ਇਹ ਜੀ ਸਾਡੇ ਇੱਥੇ ਪਿੰਡ ਦਾ ਮਸਲਾ ਸੀਗਾ।
ਅੱਛਾ ਜੀ।
ਇਹਦੇ ਅਸੀਂ ਕੋਠੇ ਸ਼ੇਰ ਜੰਗ ਤੋਂ
ਕਿਹੜੇ ਪਿੰਡ ਤੋਂ ਬਾਈ ਜੀ?
ਕੋਠੇ ਸ਼ੇਰ ਜੰਗ
ਆ।
ਅੱਛਾ ਜੀ।
ਹਾਂਜੀ,
ਅੱਛਾ ਜੀ।
ਕੀ ਮਸਲਾ ਸੀਗਾ ਜੀ?
ਬਾਬਾ ਜੀ, ਮਸਲਾ ਮਹਾਰਾਜ ਸਾਡਾ, ਸਾਡੇ ਇੱਥੇ ਬੱਚੇ ਧੀਆਂ ਭੈਣਾਂ ਲੰਘਦੀਆਂ ਵਾ ਰੋਜ਼,
ਇੱਕ ਜਣਾ ਬੋਲਿਓ।
ਜੀ।
ਅੱਛਾ ਜੀ।
ਤੇ ਸਾਡਾ ਗੇਟ ਆ ਕੋਠੇ ਸ਼ੇਰ ਜੰਗ ਪਿੰਡ ਦਾ, ਠੀਕ ਹੈ ਜੀ।
ਜੀ ਬਾਈ ਜੀ।
ਨਾਮ ਨਾਮ ਤੁਹਾਡਾ ਕੀ ਹੈ?
ਇੱਥੇ ਸਤਨਾਮ ਸਿੰਘ ਖਾਲਸਾ ਮੇਰਾ ਨਾਂ ਜੀ।
ਠੀਕ ਹੈ ਜੀ।
ਤੇ ਇੱਥੇ ਗਲਤ ਪਹਿਰਾ ਚੱਲਦਾ ਸੀਗਾ ਤੇ ਸਾਡਾ ਕਈ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ ਇੱਥੇ। ਅਸੀਂ ਵਾਰਨਿੰਗ ਵੀ ਦਿੱਤੀ ਸੀ ਇੱਕ ਦੋ ਵਾਰੀ ਇਹਨਾਂ ਨੂੰ ਕਿ ਬੰਦ ਕਰ ਦਿਓ ਇਹ, ਠੀਕ ਹੈ ਜੀ।
ਹਾਂ, ਹਾਂਜੀ,
ਤੇ ਅੱਜ ਸਾਡਾ ਮੋਰਚਾ ਫਤਿਹ ਹੋ ਗਿਆ ਵਾ, ਅਸੀਂ ਮੋਰਚਾ ਬੰਦ ਕਰਾਤਾ ਵਾ।
ਠੀਕ ਆ, ਠੀਕ ਆ।
ਤੇ ਅੱਗੇ ਤੋਂ ਕਹਿੰਦੇ ਇਹ ਗਲਤੀ ਹੋਊਗੀ ਤਾਂ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਇੱਥੇ ਅੱਗ ਲਾ ਆਣੀ ਆ, ਠੀਕ ਹੈ ਨਾ ਜੀ। ਬਾਕੀ ਤੁਹਾਡੀ ਤੁਹਾਡੀ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ ਜੀ।
ਕਿਹੜਾ ਹੋਟਲ ਸੀਗਾ ਬਾਈ ਜੀ ਇਹ, ਨਾਂ ਕੀ ਇਹਦਾ ਜੀ?
ਸਾਨੂੰ ਨਾ ਤਾਂ ਇਹਦਾ ਪਤਾ ਹੀ ਨਹੀਂ ਗਾ ਕੀ ਹੈ ਕੀ ਆ।
ਅੱਜ ਮੌਕੇ ਤੇ ਮੁੰਡੇ ਕੁੜੀਆਂ ਅੰਦਰ ਸੀਗੇ ਜਦੋਂ ਤੁਸੀਂ ਰੇਡ ਕਰਵਾਈ ਹੈ ਪੁਲਿਸ ਤੋਂ ਕਹਿ ਕੇ?
ਹਾਂਜੀ ਹਾਂਜੀ,
ਕਿੰਨੇ ਜਣੇ ਸੀਗੇ?
ਤਕਰੀਬਨ ਹੋਣਗੇ ਘੱਟੋ ਘੱਟ, ਦੇਖੋ ਦੇਖੋ ਹੁਣ ਆਪਣਾ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਅਸੀਂ
ਪੰਜ ਛੇ ਜੋੜੇ ਹੋਣਗੇ ਮਹਾਰਾਜ,
ਨਹੀਂ ਨਹੀਂ, ਆਪਾਂ ਕੋਈ ਉਹਨਾਂ ਦੀ ਫੋਟੋਆਂ ਥੋੜ੍ਹੀ ਲਾਈਆਂ, ਆਪਾਂ ਤਾਂ ਵੈਸੇ ਪੁੱਛਦੇ ਹਾਂ ਵੀ ਕਿੰਨੇ ਜਣੇ ਸੀ ਅੰਦਰ।
ਹੁੰਦਾ। ਹਾਂ ਜੀ ਹਾਂ, ਹਾਂਜੀ ਹਾਂਜੀ, ਸੀਗੇ ਤਕਰੀਬਨ ਹੋਣਗੇ ਘੱਟੋ ਘੱਟ ਪੰਜ ਪੰਜ ਸੱਤ ਜਣੇ ਹੋਣਗੇ ਬਾਬਾ ਜੀ।
ਪੰਜ ਸੱਤ ਜਾਣੇ ਸੀਗੇ ਜੀ।
ਪੰਜ ਸੱਤ ਕੁੜੀਆਂ, ਪੰਜ ਸੱਤ ਮੁੰਡੇ।
ਹਾਂ
ਹਾਂਜੀ ਹਾਂਜੀ,
ਤੇ ਅੰਦਰ ਕਮਰੇ ਕਿੰਨੇ ਟੋਟਲ ਬਣੇ ਹੋਏ ਆ?
ਕਮਰੇ ਹੋਣਗੇ ਪੰਜਾਹ, ਅਣਗਿਣਤੀ ਆ, ਪੰਜਾਹ ਸੱਠ ਤੋਂ ਉੱਤੇ ਹੀ ਹੋਣਗੇ, ਪੰਜਾਹ ਦੇ ਲਾਗੇ ਹੈਗੇ ਆ।
ਹੋਣਗੇ, ਉੱਪਰ ਵੀ ਥੱਲੇ ਵੀ, ਤਾਂ ਸਾਨੂੰ ਕੁਛ ਨਹੀਂ ਪਤਾ ਜੀ।
ਮਾਲਕ ਦਾ ਹਜੇ ਕੋਈ ਪ੍ਰੋਪਰ
ਅੰਦਰ ਕੌਣ ਮਿਲਿਆ ਤੁਹਾਨੂੰ ਜਦੋਂ ਤੁਸੀਂ ਕਿਹਾ ਸੀ, ਜਿਹਨੂੰ ਵਾਰਨਿੰਗ ਦਿੱਤੀ ਸੀ ਉਹ ਕੌਣ ਬੰਦਾ ਸੀ ਜਿਨ੍ਹਾਂ ਨੂੰ ਕਿਹਾ ਸੀ ਵੀ ਇਹ ਬੰਦ
ਜਿਨ੍ਹਾਂ ਨੂੰ ਅੰਦਰ ਵਾਰਨਿੰਗ ਦਿੱਤੀ ਸੀ ਪਹਿਲੋਂ
ਭੱਜ ਗਏ, ਭੱਜ
ਕਰ ਦਿਓ?
ਪਹਿਲੋਂ ਮੈਨੇਜਰ ਪਹਿਲੋਂ ਮੈਨੇਜਰਾਂ ਨੂੰ ਕਿਹਾ ਸੀਗਾ, ਪਹਿਲੋਂ
ਗਏ, ਮੈਂ ਉਹ ਭੱਜ ਗਏ,
ਅੱਛਾ।
ਇਹਦਾ ਮੈਨੇਜਰ ਸੀਗਾ ਸੀਗਾ ਮੈਨੇਜਰ, ਉਹ ਭੱਜ ਗਏ ਅੱਜ।
ਹਾਂ ਹਾਂ।
ਤੇ ਪਹਿਲੋਂ ਇਹਨਾਂ ਨੂੰ ਇੱਕ ਗੇੜਾ ਪਹਿਲੋਂ ਕਿਹਾ, ਸੰਡੇ ਵਾਲੇ ਦਿਨ ਕਹਿ ਕੇ ਗਏ ਆ, ਉਦੋਂ ਵੀ ਪਹਿਰਾ ਲਾਇਆ ਸੀਗਾ, ਉਦੋਂ ਕਹਿੰਦੇ ਬੰਦ ਕਰ ਦਾਂਗੇ।
ਹੂੰ ਹੂੰ ਹੂੰ।
ਤੇ ਉਹ ਤੋਂ ਬਾਅਦ 'ਚ ਅੱਜ ਫੇਰ ਅਸੀਂ ਕਿਹਾ ਪਹਿਰਾ, ਅੱਜ ਯਾਨੀ ਕਿ ਫਤਿਹ ਹੋ ਗਿਆ ਮੋਰਚਾ ਇੱਥੋਂ। ਤੇ ਇਸ ਤੋਂ ਬਾਅਦ ਕਹਿੰਦੇ ਇੱਥੇ ਕੋਈ ਪਹਿਰਾ ਨਾ ਹੋਊਗਾ ਇਹ 'ਚ। ਤੇ ਅਸੀਂ
ਤੇ ਤੁਸੀਂ ਜਿਹੜਾ ਕਹਿੰਦੇ ਮੋਰ ਮੋਰਚਾ ਫਤਿਹ ਹੋ ਗਿਆ, ਇਟ ਮੀਨ ਕੀ, ਇਹਦਾ ਕੀ ਮਤਲਬ ਫਤਿਹ ਹੋ ਗਿਆ?
ਇਹਦਾ ਮਤਲਬ ਹਾਂਜੀ ਬੰਦ
ਮਤਲਬ ਵੀ ਬੰਦ ਕਰਾਤਾ?
ਬੰਦ ਕਰਾਤਾ।
ਕਰਾਤਾ ਜੀ ਇੱਥੋਂ।
ਉਹਨੂੰ ਫਤਿਹ ਹੋਇਆ ਕਹਿੰਦੇ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਜੀ ਜੀ।
ਅੱਜ ਕਿੰਨੀ ਕਿੰਨੀ ਦੇਰ ਇੱਥੇ ਬਹਿਣਾ ਪਿਆ ਤੁਹਾਨੂੰ, ਵੇਟ ਕਰਨੀ ਪਈ?
ਵੇਟ ਕਈ ਦਿਨਾਂ ਤੋਂ ਹੀ
ਸਾਨੂੰ ਤਾਂ ਕਈ ਦਿਨਾਂ ਤੋਂ ਹੀ ਮੋਰਚਾ ਚੱਲਦਾ ਜੀ।
ਕਈ ਦਿਨਾਂ ਤੋਂ ਤੁਹਾਡੀ ਅੱਖ
ਅਸੀਂ ਇਸ ਮਿਸ਼ਨ।
ਹਾਂਜੀ ਹਾਂਜੀ, ਸਾਡੇ
ਜੀ ਜੀ ਜੀ।
ਲੱਗੀ ਹੋਈ ਸੀ ਇੱਥੇ।
ਸਾਡੇ ਕਈ ਦਿਨਾਂ ਤੋਂ ਮੋਰਚਾ ਅੱਖ 'ਚ ਰੜਕਦਾ ਜੀ ਇਹ,
ਸਾਡੇ ਪਿੰਡ ਦੀਆਂ ਕੁੜੀਆਂ
ਠੀਕ ਆ।
ਠੀਕ ਹੈ ਜੀ।
ਬੀਬੀਆਂ ਕਹਿੰਦੀਆਂ ਇੱਥੇ ਨਹੀਂ ਦੀਆਂ ਵੀ ਇੱਥੇ ਛੋਟੇ ਛੋਟੇ ਜਵਾਕੇ ਜਵਾਕ ਇੱਥੇ ਵੀ ਆਈਲੈਟਸ ਬਣ ਗਿਆ, ਇੱਥੇ ਕੁੜੀਆਂ ਮੁੰਡੇ ਜਾ ਰਹੇ ਅੰਦਰ।
ਹਾਂ, ਓਕੇ।
ਹੁਣ ਛੋਟੇ ਜਵਾਕਾਂ ਨੂੰ ਕੀ ਪਤਾ ਮਾਰੇ।
ਹਾਂ ਹਾਂ।
ਖਾਲਸਾ ਜੀ, ਪਤਾ ਲੱਗਾ ਕੌਣ ਕਰ ਰਿਹਾ ਸੀ ਇਹ ਧੰਦਾ ਜਿਹੜਾ ਇੱਥੇ ਚੱਲ ਰਿਹਾ ਸੀ?
ਨਹੀਂ ਹਜੇ ਕੋਈ
ਇਹ ਚੀਜ਼ ਦਾ ਪਤਾ ਲੱਗਾ?
ਨਹੀਂ, ਸਾਨੂੰ ਨਹੀਂ ਕੋਈ ਪਤਾ ਜੀ,
ਨਹੀਂ, ਪਤਾ ਹੀ ਲੱਗਾ ਜੀ।
ਹੁਣ ਮਹਾਰਾਜ ਛੋਟੇ ਵੀ ਆ ਵੱਡੇ ਵੀ ਹੁਣ।
ਤੁਹਾਨੂੰ
ਭੱਜ ਗਏ ਜੀ ਉਹ।
ਹਾਂਜੀ, ਅਸੀਂ ਹੁਣ ਕਿਵੇਂ ਦੱਸ ਸਕੀਏ ਤੁਹਾਨੂੰ
ਤੁਹਾਨੂੰ ਕਿਵੇਂ ਪਤਾ ਲੱਗਾ ਇਹ ਚੀਜ਼ ਦਾ?
ਸਾਡਾ ਨਗਰ ਆ ਸਾਡਾ ਜੀ ਇੱਥੇ।
ਹਨਾ, ਤੁਸੀਂ ਆਪ ਸਭ
ਨਹੀਂ, ਜੇ
ਅੱਛਾ, ਕੋਠੇ ਸ਼ੇਰ ਜੰਗ।
ਹਾਂਜੀ,
ਸਭ ਸਮਝਦੇ ਆ, ਤੁਸੀਂ ਤੁਹਾਨੂੰ ਸਭ ਪਤਾ।
ਇੱਕ ਮਿੰਟ, ਜੇ ਹੁਣ ਪੁਲਿਸ ਇਹਨਾਂ ਦੇ ਪਰਚਾ ਨਹੀਂ ਦਿੰਦੀ ਜਾਂ ਕੋਈ ਕਾਰਵਾਈ ਨਹੀਂ ਕੀਤੀ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਐਕਸ਼ਨ ਅਸੀਂ ਜੇ ਇਹਨਾਂ ਨੇ ਬੰਦ ਨਾ ਕੀਤਾ, ਸਾਡਾ ਤੁਹਾਨੂੰ ਪਹਿਲਾਂ ਹੀ ਬਚਨ ਕਰਕੇ ਹਟੇ ਹਾਂ।
ਸਰ
ਪੁਲਿਸ ਨੇ ਤੁਹਾਡੇ ਕਿਹਦੇ ਰੇਡ ਕਰਤੀ, ਬੰਦੇ ਅੰਦਰੋਂ ਫੜੇ ਗਏ,
ਹਾਂ ਹਾਂਜੀ,
ਜੀ
ਅੱਠ ਕੁੜੀਆਂ ਜਾਂ ਪੰਜ ਕੁੜੀਆਂ ਜਿੰਨੇ ਵੀ ਤੁਸੀਂ ਕਹਿੰਦੇ, ਜੇ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ
ਸਾਨੂੰ ਸਾਨੂੰ
ਜੀ।
ਫੇਰ ਕੀ ਅਗਲਾ ਐਕਸ਼ਨ ਹੋਊ?
ਆਹ ਸਾਡਾ ਅਗਲਾ ਐਕਸ਼ਨ ਇਹੀ ਆ ਜੀ, ਉਹ ਕਹਿੰਦੇ ਜੋ ਵੀ ਹੈਗਾ ਜੀ, ਠੀਕ ਹੈ ਜੀ।
ਇਲੈਕਸ਼ਨ ਫਿਰ ਜਥੇਬੰਦੀ।
ਅਸੀਂ ਕਿਹੜਾ
ਖਾਲਸਾ ਜੀ, ਲੱਗਦਾ ਰਿਪੋਰਟ ਰਿਪੋਰਟ ਦੇਣੀ ਪਊ ਹਲੇ ਵੀ?
ਨਹੀਂ ਦੇਖੋ
ਜੇ ਨਾ ਨਾ ਕਰਨਗੇ ਫਿਰ ਅਸੀਂ ਅਗਲਾ ਐਕਸ਼ਨ ਤਾਂ ਸਾਨੂੰ ਤੁਹਾਨੂੰ ਦੱਸ ਕੇ ਗਏ ਕੀ ਕਰਾਂਗੇ ਜੀ।
ਨਹੀਂ, ਮੌਕੇ ਤੇ ਜੋੜੇ ਬਰਾਮਦ ਹੋ ਗਏ ਜੀ, ਫੇਰ ਵੀ ਆਪਾਂ ਜੇ ਦਰਖਾਸਤ ਵਾਲੇ ਪਾਸੇ ਚੱਲੀਏ, ਗੱਲ ਬਣਦੀ ਨਹੀਂ ਹੈ ਜੀ ਖਾਲਸਾ ਜੀ ਉਹਦੀ।
ਹਜੇ ਵੀ ਰਿਪੋਰਟ ਮੰਗਦੇ ਆ।
ਹਾਂਜੀ,
ਜਿਹੜੀ ਮੌਕੇ ਤੇ ਕਾਰਵਾਈ ਹੋਣੀ ਬਣਦੀ ਸੀ ਅਸਲ ਦੇ ਵਿੱਚ ਜੀ ਉੱਥੇ।
ਉੱਥੇ ਹੁਣ
ਹਾਂ, ਬਿਲਕੁਲ ਕਾਰਵਾਈ ਹੋਣੀ ਬਣਦੀ ਸੀ ਜੀ।
ਹਾਂਜੀ, ਹੁਣ ਬਣਦੀ ਹੈ ਜੀ, ਹਾਂਜੀ ਬਣਦੀ ਹੈ।
ਅਸੀਂ ਦੇਖੋ ਜੀ, ਦੇਖੋ ਕਿਸੇ ਦਾ ਅਸੀਂ ਦੇਖੋ ਮੇਰੀ ਗੱਲ ਸੁਣੋ, ਦੇਖੋ ਹਰ ਇੱਕ ਦੇ ਧੀਆਂ ਭੈਣਾਂ, ਅਸੀਂ ਕਿਸੇ ਨੂੰ ਮੂਹਰੇ ਲੈ ਕੇ ਨਹੀਂ ਆ ਸਕਦੇ, ਬੇਇੱਜ਼ਤੀ।
ਅਸੀਂ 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 ਵੀ ਇਹ ਅਸੀਂ ਵੀ ਇਹੀ ਚਾਹੁੰਦੇ, ਅਸੀਂ ਧੀਆਂ ਭੈਣਾਂ ਤੇ ਦਰਖਾਸਤ ਨਹੀਂ ਮੰਗਦੇ।
ਧੀਆਂ ਭੈਣਾਂ ਤੇ ਦਰਖਾਸਤ, ਅਸੀਂ ਇਹ ਨਹੀਂ ਕਹਿੰਦੇ ਧੀਆਂ ਭੈਣਾਂ ਤੇ ਪਰਚਾ ਦਰਜ ਹੋਵੇ, ਜਿਹੜਾ ਇਹਦਾ ਓਨਰ ਆ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ।
ਹਾਂ, ਜਿਹੜਾ ਮਾਲਕ ਆ ਉਹ ਤੇ ਉਹ ਮਹਾਰਾਜ ਦੱਸ ਤਾਂ ਰਹੇ ਆ, ਇਹਨੂੰ ਦੱਸ ਤਾਂ ਰਹੇ ਆ ਮਹਾਰਾਜ, ਦੱਸ ਤਾਂ ਰਹੇ ਆ।
ਜੀ ਜੀ।
ਇਹਨਾਂ ਨੇ ਮੁੰਡੇ ਕੁੜੀਆਂ ਭਜਾ ਦੇ ਕਿ ਪੁਲਿਸ ਨਾਲ ਲੈ ਗਈ? ਇਹਨਾਂ ਦੱਸ ਦਿਓ, ਮੁੰਡੇ ਕੁੜੀਆਂ ਲੈ ਗਈ ਪੁਲਿਸ?
ਦੇਖੋ ਜੀ, ਅਸੀਂ ਕਿਸੇ ਦਾ ਮੈਟਰ ਦੇਖੋ ਕਿਸੇ ਦੀ ਬਦਨਾਮੀ ਅਸੀਂ ਨਹੀਂ ਕਹਿੰਦੇ ਚਾਹੁੰਦੇ ਵੀ ਬਦਨਾਮੀ।
ਬਦਨਾਮੀ ਨਹੀਂ ਸਰ, ਪੁਲਿਸ ਮੁੰਡੇ ਕੁੜੀਆਂ ਆਪਦੇ ਨਾਲ ਲੈ ਗਈ ਅਰੈਸਟ ਕਰਕੇ?
ਦੇਖੋ ਜੀ, ਸਾਡਾ ਸਾਡਾ ਮੇਨ ਮਕਸਦ ਇਹੀ ਆ, ਜੇ ਇਹਨਾਂ ਨੇ ਬੰਦ ਨਾ ਨਾ ਕੀਤਾ ਫਿਰ ਅਸੀਂ ਦੂਜੇ ਰੋਡ ਬੰਦ ਕਰਾਵਾਂਗੇ।
ਹਾਂ, ਨਹੀਂ ਤੁਸੀਂ ਸਰ ਬੰਦ ਜੀ ਸਦਕੇ ਕਰਾਓ, ਪਰ ਜਿਹੜੇ ਮੁੰਡੇ ਕੁੜੀ ਅੰਦਰੋਂ ਫੜੇ ਪੁਲਿਸ ਨੇ ਭਜਾ ਤੇ ਜਾਂ ਨਾਲ ਲੈ ਗਈ?
ਨਹੀਂ ਨਹੀਂ ਨਹੀਂ,
ਭਜਾ ਤੇ। ਅੱਛਾ,
ਉਹਦਾ ਪੁਲਿਸ ਦਾ ਕੋਈ ਇਹਦੇ ਵਿੱਚ ਰੀਜ਼ਨ ਨਹੀਂਗਾ।
ਹਾਂ,
ਉਹ ਸਾਡੀ ਜਿਵੇਂ ਵੀ ਹੈਗੀ ਵੀ ਕਾਹਨੂੰ ਆਪਾਂ ਕਹਿ ਦਈਏ ਇੱਕ ਤਾਂ ਆਪਾਂ ਬਾਹਰ
ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਇੱਕ ਨੇ ਬਚਨ ਕੀਤੇ ਨੇ।
ਜਿਹੜੀ ਹੁਣ ਜਿਹੜੀ ਅੰਦਰ ਪੁਲਿਸ ਆ ਫਿਰ ਉਹ ਕਿਵੇਂ?
ਖਾਲਸਾ ਜੀ, ਪੁਲਿਸ ਨੂੰ ਤੁਸੀਂ ਬੁਲਾਇਆ ਸੀ ਜਾਂ ਪੁਲਿਸ ਆਪਣੇ ਆਪ ਆਈ ਸੀ?
ਪੁਲਿਸ ਨੂੰ ਬੁਲਾਇਆ ਸੀ ਅਸੀਂ, ਬੁਲਾਇਆ
ਬੁਲਾਇਆ ਸੀ ਸਾਡਾ ਪਹਿਲਾਂ,
ਫੇਰ ਪੁਲਿਸ ਨੇ ਉਹ ਕਿਉਂ ਭਜਾ ਤੇ ਜੀ ਮੌਕੇ ਤੋਂ?
ਸੀ।
ਜਿਹੜੇ ਆਪ ਹੀ ਭੱਜ ਗਏ, ਜਿਹੜੇ ਇੱਥੇ ਭੱਜ ਗਏ, ਜਿਹੜੇ ਫਰਾਰ ਹੋ ਗਏ, ਕਈ ਕਈ ਫਰਾਰ ਹੋਏ, ਜਿੰਦਾ ਲਾਤਾ ਬਾਹਰੋਂ।
ਮੁੰਡੇ ਕੁੜੀਆਂ ਆਪੇ ਭੱਜ ਗਏ। ਤੁਸੀਂ
ਹਾਂਜੀ, ਕੰਧਾਂ ਟੱਪ ਕੇ ਭੱਜ ਗਏ, ਭੱਜ ਗਏ।
ਹਾਂਜੀ, ਬਾਹਰੋਂ ਕੰਧਾਂ ਟੱਪ ਕੇ ਭੱਜ ਕੇ, ਮੈਨੇਜਰ ਵੀ ਭੱਜੇ ਇੱਥੋਂ ਹੀ ਕੰਧਾਂ ਟੱਪ ਕੇ।
ਸਾਡੀ ਇਹੀ ਬੇਨਤੀ ਹੈ ਜੀ, ਅੱਗੇ ਤੋਂ ਜੇ ਅਸੀਂ ਅਸੀਂ ਮੋਰਚਾ ਫੜ ਲਿਆ, ਅਸੀਂ ਵੜ ਦੇਣਾ ਇੱਕ ਅੱਧਾ ਜੀ।
ਬਸ ਠੀਕ।
ਹਾਂਜੀ, ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।